ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਵਧੀਆ ਜੀ। ਤੇ ਅੱਜ ਤੁਹਾਡੇ ਵਾਸਤੇ ਜਿਹੜਾ ਟੌਪਿਕ ਲੈ ਕੇ ਆਈ ਹਾਂ ਮੈਂ, ਉਹ ਤੁਹਾਡੇ ਡਿਮਾਂਡਡ ਹੈ। ਕਿਸੇ ਨੇ ਮਤਲਬ ਮੈਨੂੰ ਸਪੈਸ਼ਲੀ ਕਮੈਂਟ ਦੇ ਵਿੱਚ ਮੈਂ ਪੜ੍ਹਿਆ ਕਿ ਤੁਸੀਂ ਸਾਨੂੰ, ਮੈਂ ਤੁਹਾਡੇ ਘਰ ਕਹਿੰਦੇ ਵੀ ਦੇਖਿਆ ਸੀਗਾ ਵੀ ਤੁਹਾਡੇ ਫੁੱਲੀ ਆਟੋਮੈਟਿਕ ਮਸ਼ੀਨ ਵੀ ਹੈ, ਦੂਜੀ ਵੀ ਹੈ, ਤੇ ਤੁਸੀਂ ਉਹਦੇ ਬਾਰੇ ਤੁਹਾਨੂੰ ਦੋਨਾਂ ਦੇ ਯੂਜ਼ 'ਚ ਕੀ ਫਰਕ ਹੈ ਉਹ ਜ਼ਰੂਰ ਦੱਸਿਓ, ਕਿਉਂਕਿ ਬਹੁਤ ਸਾਰੇ ਬੰਦੇ ਨੇ ਲੈਣੀ ਵੀ ਹੁੰਦੀ ਹੈ। ਤਾਂ ਵੀ ਮੈਂ ਤੁਹਾਨੂੰ ਉਹਨਾਂ ਦੋਨਾਂ ਦੇ ਰਿਵਿਊ ਦੇ ਦਿੰਨੀ ਹੈ ਵੀ ਦੋਨਾਂ ਦਾ ਮੈਂ ਦੋ ਕਿਉਂ ਰੱਖੀਆਂ ਹੋਈਆਂ। ਪਹਿਲਾਂ ਤਾਂ ਇਹ ਵੀ ਜ਼ਰੂਰੀ ਹੈ ਨਾ, ਦੋ ਕਿਉਂ ਰੱਖੀਆਂ ਹੋਈਆਂ ਤੇ ਫਿਰ ਦੋਨਾਂ ਦਾ ਫਰਕ ਕੀ ਆ ਦੋਵਾਂ 'ਚ। ਜਿਹੜੀ ਫੁੱਲੀ ਆਟੋਮੈਟਿਕ ਮਸ਼ੀਨ ਹੈ, ਜੇ ਰੇਟ ਵਾਈਜ਼ ਗੱਲ ਕਰੀਏ ਤਾਂ ਆਲਮੋਸਟ ਇਹ ਡਬਲ ਤੋਂ ਵੀ ਥੋੜ੍ਹੀ ਜਿਹੀ ਵੱਧ ਹੁੰਦੀ ਹੈ। ਮਤਲਬ ਇਹ 30-35 ਹਜ਼ਾਰ ਦੀ ਆਈਟਮ ਹੈ ਤੇ ਉਹ ਜਿਹੜੀ ਹੁੰਦੀ ਹੈ ਉਹ 10 12, 8 10 ਤੋਂ ਸ਼ੁਰੂ ਹੋ ਜਾਂਦੀ ਹੈ ਨਾ, ਉਹ ਓਨੇ ਕੁ ਦੀ ਹੁੰਦੀ ਹੈ। ਤੇ ਪਹਿਲੀ ਗੱਲ ਤਾਂ ਰੇਟ ਦਾ ਹੀ ਕਾਫੀ ਫਰਕ ਹੁੰਦਾ। ਦੂਜੀ ਗੱਲ, ਯੂਜ਼ ਕਰਨ 'ਚ ਇਸ ਸਪੇਸ ਆਲਮੋਸਟ ਇੱਕੋ ਜਿਹੀ ਚਾਹੀਦੀ ਹੈ ਸਪੇਸ, ਇਹਨੂੰ ਥੋੜ੍ਹੀ ਜਿਹੀ ਸ਼ਾਇਦ ਘੱਟ ਚਾਹੀਦੀ ਹੈ। ਮੇਰੇ ਕੋਲੇ ਫਰੰਟ ਲੋਡ ਹੈ ਤੇ ਇਸ ਕਰਕੇ ਸਾਈਜ਼ ਤਾਂ ਤਕਰੀਬਨ ਫਰੰਟ ਲੋਡ ਤੇ ਟੌਪ ਲੋਡ ਦੋਨਾਂ ਦਾ ਇਹੀ ਹੁੰਦਾ, ਠੀਕ ਹੈ। ਤੇ ਜਿਹੜਾ ਫੁੱਲੀ ਆਟੋਮੈਟਿਕ ਕਿਉਂ ਰੱਖੀ ਹੋਈ ਹੈ? ਕਿਉਂਕਿ ਫੁੱਲੀ ਆਟੋਮੈਟਿਕ ਦੇ ਵਿੱਚ ਤੁਹਾਨੂੰ ਮਿਹਨਤ ਘੱਟ ਲੱਗਦੀ ਹੈ। ਤੁਸੀਂ ਕੱਪੜੇ ਪਾਤੇ, ਉਸ ਤੋਂ ਬਾਅਦ ਤੁਸੀਂ ਚਲਾ ਕੇ ਚਲੇ ਜਾਓ ਤੇ ਤੁਹਾਡੇ ਆਉਂਦਿਆਂ ਨੂੰ ਸਾਰਾ ਸਰਕਲ ਪੂਰਾ ਹੋ ਕੇ ਆਪਣੇ ਆਪ ਬੰਦ ਹੋ ਜੂਗੀ ਤੇ ਤੁਸੀਂ ਆ ਕੇ ਸੁੱਕਣੇ ਤਾਂ ਪਾਉਣੇ ਪੈਣਗੇ, ਐ ਤਾਂ ਨਹੀਂ ਹੈਗਾ ਕਿ ਬਿਲਕੁਲ ਸੁਕਾ ਦੂਗੀ। ਤੁਸੀਂ ਆ ਕੇ ਫਿਰ ਸੁੱਕਣੇ ਪਾ ਲਓਗੇ ਤੇ ਫਿਰ ਜਲਦੀ ਸੁੱਕ ਜਾਣਗੇ ਬਸ। ਇਹਦਾ ਇੱਕ ਤਾਂ ਇਹ ਹੈ। ਤੇ ਜਿਹੜਾ ਇਹਦਾ ਮਤਲਬ ਇਹਦੇ 'ਚ ਇਹ ਵੀ ਹੈ ਕਿ ਕੋਈ ਵੀ ਪਾ ਦੂਗਾ, ਬੱਚੇ ਵੀ ਪਾ ਸਕਦੇ ਆ, ਕੋਈ ਵੀ ਵੱਡਾ ਛੋਟਾ, ਕਿਉਂਕਿ ਕੱਢਣਾ ਨਹੀਂ, ਕਰਨਾ ਨਹੀਂ, ਕੁਛ ਨਹੀਂ ਕਰਨਾ, ਕੋਈ ਝਮੇਲਾ ਨਹੀਂ, ਬਸ ਇੱਕ ਵਾਰੀ ਪਾ ਤੇ ਤੇ ਫਿਰ ਬਸ ਤੁਹਾਨੂੰ ਧੋਤੇ ਹੋਏ ਤੇ ਡਰਾਈ ਕੀਤੇ ਹੋਏ ਮਿਲਣਗੇ। ਜੇ ਵਿੱਚੋਂ ਦੀ ਪਾਣੀ ਚਲਿਆ ਵੀ ਜਾਊਗਾ, ਮਤਲਬ ਤਾਂ ਅਸੀਂ ਪਾਣੀ ਦੇ ਨਾਲ ਇਹਨੂੰ ਅਟੈਚ ਕਰ ਰੱਖੀਏ ਪਾਈਪ, ਅਗਰ ਚਲਿਆ ਜਾਂਦਾ ਤਾਂ ਉੱਥੇ ਹੀ ਰੁਕ ਜੂਗਾ ਇਹਦਾ ਸਰਕਲ। ਇਹ ਨਹੀਂ ਕਿ ਇਹ ਦੁਬਾਰਾ ਔਨ ਕਰਨੀ ਪਊਗੀ, ਜਦੋਂ ਪਾਣੀ ਆਊਗਾ ਉੱਥੋਂ ਹੀ ਦੁਬਾਰਾ ਸਰਕਲ ਸ਼ੁਰੂ ਹੋ ਜਾਊਗਾ ਤੇ ਕੰਪਲੀਟ ਸਰਕਲ ਹੋ ਜਾਊਗਾ। ਇਹਦੇ ਸਰਕਲ ਜਿਹੜੇ ਆ ਉਹ ਤਿੰਨ ਤਰ੍ਹਾਂ ਦੇ ਆ। ਇੱਕ ਤਾਂ ਹੈਗਾ ਸਭ ਤੋਂ ਵੱਡਾ, ਜਿਹਦੇ 'ਚ ਤੁਸੀਂ ਥੋੜ੍ਹੇ ਜਿਹੇ ਮਤਲਬ ਕਾਟਨ ਟਾਈਪ ਫੈਬਰਿਕ ਜਿਹੜੇ ਥੋੜ੍ਹੇ ਜ਼ਿਆਦਾ ਐਨਰਜੀ ਮੰਗਦੇ ਆ, ਉਹ ਉਹ ਵਾਲਾ। ਇਹ ਇੱਥੋਂ ਸ਼ੁਰੂ ਹੋ ਕੇ ਇੱਥੋਂ ਤੱਕ ਸਭ ਤੋਂ ਵੱਡਾ ਸਰਕਲ ਇਹਦਾ ਇਹੀ ਹੈ, ਜਿਹੜਾ ਕਿ ਅਸੀਂ ਨਾਰਮਲੀ ਯੂਜ਼ ਕਰਦੇ ਹਾਂ, ਠੀਕ ਹੈ। ਜਿਵੇਂ ਟਾਵਲ ਵਗੈਰਾ ਜਾਂ ਹੋਰ ਹੈ, ਉਹ ਸਾਰੀਆਂ ਚੀਜ਼ਾਂ ਇਹਦੇ 'ਚ ਫਿਰ ਇਹ ਵੱਡੇ ਸਰਕਲ 'ਚ ਹੀ ਠੀਕ ਆਉਂਦਾ। ਤੇ ਉਸ ਤੋਂ ਬਾਅਦ ਇੱਕ ਸਰਕਲ ਹੋਰ ਆਉਂਦਾ ਸਿੰਥੈਟਿਕ ਦਾ, ਠੀਕ ਹੈ, ਜਿਹਦੇ 'ਚ ਜਿਵੇਂ ਤੁਸੀਂ ਸਿੰਥੈਟਿਕ ਲੋਅਰ ਹੈ ਜਾਂ ਹੋਰ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹਨੂੰ ਬਹੁਤ ਜ਼ਿਆਦਾ ਐਨਰਜੀ ਦੀ ਲੋੜ ਨਹੀਂ ਹੁੰਦੀ ਗੀ, ਫਿਰ ਉਹ ਆ ਜਾਂਦਾ ਸਰਕਲ। ਫਿਰ ਉਸ ਤੋਂ ਬਾਅਦ ਇੱਕ ਹੋਰ ਛੋਟਾ ਸਰਕਲ ਆਉਂਦਾ ਜਿਹਦੇ 'ਚ ਵੂਲਨ, ਜਿਵੇਂ ਕੋਟੀਆਂ ਵਗੈਰਾ ਆਪਾਂ ਕਰਾਂਗੇ ਅੱਗੇ, ਜਾਂ ਜੇ ਤੁਸੀਂ ਪੱਗਾਂ ਧੋਂਦੇ ਹੋ ਤਾਂ ਪੱਗਾਂ ਤੁਸੀਂ ਇਸ ਆਹ ਛੋਟੇ ਸਰਕਲ 'ਚ ਪਾ ਸਕਦੇ ਹੋ। ਤੁਸੀਂ ਇਹ ਸਰਕਲ ਆਪਣਾ ਇੱਥੇ ਘੁਮਾ ਕੇ ਇੱਥੇ ਲੈ ਜਾਓਗੇ, ਥੋੜ੍ਹਾ ਅੱਗੇ ਨਿਕਲ ਗਿਆ ਮੇਰੇ ਤੋਂ, ਇੱਥੇ ਲੈ ਜਾਓਗੇ ਤੇ ਇੰਨੇ ਸਰਕਲ ਦੇ ਵਿੱਚ ਹੀ ਤੁਹਾਡੀਆਂ ਜਿਹੜੇ ਤੁਸੀਂ ਕੱਪੜੇ ਪਾਏ ਆ ਉਹ ਸਾਫ਼ ਹੋ ਕੇ ਸੁੱਕ ਜਾਣਗੇ, ਠੀਕ ਹੈ। ਤੇ ਜਿਹੜੀਆਂ ਮਤਲਬ ਜਿਨ੍ਹਾਂ ਨੂੰ ਜ਼ਿਆਦਾ, ਇਹ ਨਹੀਂ ਕਿ ਆਪਾਂ ਰੋਜ਼ ਇੱਕੋ ਹੀ ਸਰਕਲ ਦੇ ਉੱਤੇ ਸੈੱਟ ਕਰਕੇ ਇਹਨੂੰ ਯੂਜ਼ ਕਰਨਾ ਹੈ, ਠੀਕ। ਤੇ ਤੁਸੀਂ ਆਪਣੇ ਕੱਪੜਿਆਂ ਦੀ ਰਿਕੁਆਇਰਮੈਂਟ ਦੇ, ਕਿਉਂ ਅਸੀਂ ਪੱਗਾਂ ਵੀ ਧੋਣੀਆਂ ਹੁੰਦੀਆਂ, ਜਿਹਦੇ ਪੱਗਾਂ ਦਾ ਲੋਟ ਹੁੰਦਾ ਉਹਦੇ ਸਭ ਤੋਂ ਛੋਟਾ ਸਰਕਲ ਹੁੰਦਾ, ਨਹੀਂ ਤਾਂ ਬਹੁਤ ਦੇਰ ਤੱਕ ਪੱਗਾਂ ਵਿੱਚ ਘੁੰਮਦੀਆਂ ਰਹਿਣਗੀਆਂ ਜਾਂ ਸਰਫ ਦੇ ਵਿੱਚ ਰਹਿਣਗੀਆਂ। ਕਿਉਂਕਿ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਹੈ ਨਾ, ਇਹਦੇ 'ਚ ਬੇਸਿਕਲੀ ਸੋਕਿੰਗ ਹੁੰਦੀ ਹੈ ਕੁਛ ਟਾਈਮ, ਮਤਲਬ ਕੱਪੜੇ ਸਿਰਫ ਭਿੱਜੇ ਰਹਿੰਦੇ ਨੇ ਸਰਫ 'ਚ ਜਾਂ ਜੋ ਵੀ ਆਪਾਂ ਸੋਪ ਯੂਜ਼ ਕਰਾਂਗੇ। ਤੇ ਇਹਦਾ ਇੱਕ ਤਾਂ ਇਹ ਹੈ, ਇੱਕ ਹੈ ਨਾ ਇਹ ਕੱਪੜਿਆਂ ਨੂੰ ਉਲਝਾਉਂਦੀ ਨਹੀਂ। ਜਿਵੇਂ ਜਿਹੜੀ ਦੂਜੀ ਮਸ਼ੀਨ ਹੁੰਦੀ ਉਹ ਸਾਰੇ ਕੱਪੜੇ ਇੱਕ ਦੂਜੇ 'ਚ ਫਸ ਜਾਂਦੇ, ਇਹ ਉਹ ਨਹੀਂ ਕਰਦੀ ਗੀ, ਮਾੜਾ ਮੋਟਾ ਹੀ ਹੁੰਦਾ, ਜ਼ਿਆਦਾ। ਤੇ ਇਹਦੇ ਵਿੱਚ ਨਾ ਮਤਲਬ ਉਹ ਜਿਹੜਾ ਉਲਝਾ ਪੈ ਜਾਂਦਾ ਤੇ ਫਿਰ ਉਹ ਕੱਲਾ ਕੱਲਾ ਕਰਨਾ ਔਖਾ ਹੋ ਜਾਂਦਾ, ਉਹ ਨਹੀਂ ਹੁੰਦਾ ਗਾ। ਤੁਸੀਂ ਆਰਾਮ ਨਾਲ ਹੀ ਕੱਢ ਲੈਂਦੇ ਹੋ ਕੱਪੜੇ, ਕਿਸੇ ਵੀ ਟੱਬ 'ਚ ਕੱਢ ਲਓ ਤੇ ਫਿਰ ਈਜ਼ੀਲੀ ਤੁਸੀਂ ਕਰ ਲਓ। ਤੇ ਜੇ ਤੁਸੀਂ ਸੀਨੀਅਰ ਹੋ ਤਾਂ ਤੁਹਾਡੇ ਲਈ ਬੈਸਟ ਹੈ ਇਹ, ਕਿਉਂਕਿ ਸੀਨੀਅਰਸ ਨੂੰ ਉਹਦੇ 'ਚੋਂ ਕੱਪੜੇ ਕੱਢਣੇ ਮੋਢੇ ਦੁਖਣ ਲੱਗ ਜਾਂਦੇ ਨੇ, ਹੈ ਨਾ, ਝੁੱਕ ਕੇ ਚੀਜ਼ਾਂ ਪਾਉਣੇ, ਤੇ ਗਿੱਲੇ ਕੱਪੜੇ ਭਾਰੀ ਵੀ ਬਹੁਤ ਹੁੰਦੇ ਆ, ਜਦੋਂ ਕੱਢ ਕੇ ਆਪਾਂ ਦੂਜੇ ਪਾਸੇ ਡਰਾਇਰ 'ਚ ਪਾਉਣੇ ਹੁੰਦੇ ਆ ਤਾਂ ਉਦੋਂ ਕਾਫੀ ਮਤਲਬ ਮੁਸ਼ੱਕਤ ਕਰਨੀ ਪੈਂਦੀ ਹੈ ਤੇ ਉਹ ਤੁਹਾਡੀ ਬਚ ਜਾਂਦੀ ਹੈ ਮਿਹਨਤ, ਠੀਕ। ਤੇ ਦੂਸਰਾ, ਜੇ ਤੁਸੀਂ ਜੌਬ ਕਰਦੇ ਹੋ ਫਿਰ ਵੀ ਤੁਹਾਨੂੰ ਇਹ ਕਾਫੀ ਹੈਲਪਫੁਲ ਹੁੰਦੀ ਹੈ, ਕਿਉਂਕਿ ਤੁਹਾਡੇ ਕੋਲ ਟਾਈਮ ਦੀ ਘਾਟ ਹੁੰਦੀ ਹੈ। ਤੁਸੀਂ ਈਜ਼ੀਲੀ ਆਪਣਾ ਸਵੇਰੇ ਜਾਂਦੇ ਹੋਏ ਇੱਕ ਲੋਟ ਪਾ ਜਾਓ ਤੇ ਦੁਪਹਿਰੇ ਆ ਕੇ ਕੱਢ ਲਓ ਜਾਂ ਸ਼ਾਮ ਨੂੰ ਜਦੋਂ ਵੀ ਕੋਈ ਵੀ ਆ ਕੇ ਕੱਢ ਕੇ ਸੁੱਕਣਾ ਪਾ ਦੂਗਾ, ਠੀਕ। ਸੋ ਇਹ ਹੈ। ਤੇ ਇਹਦੇ ਵਿੱਚ ਜਿਹੜਾ ਤੁਸੀਂ ਕੱਪੜੇ ਪਾਉਣ ਦਾ ਨਾ, ਇਹਦੇ 'ਚ ਮੈਂ ਹੁਣ ਤੁਹਾਨੂੰ ਇਹ ਵੀ ਨਾਲ ਹੀ ਦੱਸ ਦਿੰਦੀ ਹਾਂ। ਕਈ ਵਾਰੀ ਨਾ ਮਤਲਬ ਹੁੰਦਾ ਕਿ ਸਾਡੇ ਕੱਪੜੇ ਜਿਹੇ ਸਾਫ਼ ਨਹੀਂ ਹੁੰਦੇ, ਹੈ ਨਾ। ਉਹਦਾ ਇੱਕ ਤਰੀਕਾ ਹੈ ਇਹ 'ਚ ਸਹੀ ਪਾਉਣ ਦਾ, ਉਹ ਆਪ ਉਹਨਾਂ ਨੂੰ ਵੈਸੇ ਤਾਂ ਕੰਪਨੀ ਵਾਲੇ ਜਿਹੜੇ ਆਉਂਦੇ ਨੇ ਟ੍ਰੇਨਰ, ਉਹਨਾਂ ਨੂੰ ਦੱਸ ਕੇ ਜਾਣਾ ਚਾਹੀਦਾ, ਪਰ ਉਹ ਨਹੀਂ ਦੱਸਦੇ। ਮੈਂ ਤੁਹਾਨੂੰ ਦੱਸ ਦਿੰਦੀ ਇਹਦੇ 'ਚ ਨਾ ਆਪਾਂ ਕੱਪੜੇ ਕਿਵੇਂ ਪਾਉਣੇ ਆ। ਮੈਂ ਵੈਸੇ ਪਾ ਰੱਖੇ ਆ, ਪਰ ਮੇਰਾ ਲੋਟ ਪੂਰਾ ਨਹੀਂ ਹੋਇਆ ਸੀਗਾ, ਇਸ ਕਰਕੇ ਮੈਂ ਚਲਾਈ ਨਹੀਂ ਹੋਈ ਸੀ। ਇਹਦੇ ਵਿੱਚ ਕੀ ਹੈ, ਤੁਸੀਂ ਕੱਪੜੇ ਜਿਵੇਂ ਪਾਉਣੇ ਆ ਨਾ, ਤਾਂ ਤੁਸੀਂ ਇਦਾਂ ਜਿਵੇਂ ਆ ਮੈਂ ਹੁਣ ਇਹਨੂੰ ਮੈਂ ਪੁੱਠਾ ਹੀ ਪਾਉਂਦੀ ਹੁੰਦੀ ਇਹਦੇ 'ਚ, ਤੇ ਇਦਾਂ ਦੂਹਰਾ ਕਰਿਆ ਤੇ ਇਦਾਂ ਐਵੇਂ ਕਰਕੇ, ਤੇ ਐ ਨਹੀਂ ਕਿ ਗੋਲਾ ਬਣਾ ਕੇ ਨਹੀਂ ਪਾਉਣੀ, ਠੀਕ ਹੈ। ਇਦਾਂ ਇਦਾਂ ਸਿੱਧੇ ਸਿੱਧੇ ਜਿਹੇ ਰੱਖਣੀ ਆ ਤੁਸੀਂ। ਜੇ ਹੋ ਸਕੇ ਤੁਹਾਡੇ ਕੋਲ ਟਾਈਮ ਹੈ, ਤੁਸੀਂ ਤਹਿ ਲਾ ਕੇ ਪਾ ਦਿਓ, ਠੀਕ। ਨਹੀਂ ਤਾਂ ਤੁਸੀਂ ਇਦਾਂ ਕਰਕੇ ਤੇ ਇਦਾਂ ਇਹਨੂੰ ਹਾਫ ਕਰ ਲਿਆ ਸਮਝੋ, ਆਲਮੋਸਟ ਹਾਫ, ਤੇ ਫਿਰ ਇਹਨੂੰ ਨਾ ਇਦਾਂ ਇਦਾਂ ਐ ਵਿਛਾਉਂਦੇ ਜਾਣਾ ਇੱਕ ਦੂਜੇ ਦੇ ਉੱਤੇ, ਇਦਾਂ ਇਦਾਂ ਦਿਖਾਈ। ਇਦਾਂ ਤੁਸੀਂ ਐ ਗੋਲਾਈ 'ਚ ਮਤਲਬ ਇਹਦੇ ਉੱਪਰ ਉੱਪਰ ਰੱਖਦੇ ਜਾਣੇ ਕੱਪੜੇ ਜਿਹੜੇ ਮੈਂ ਪਹਿਲਾਂ ਰੱਖੇ ਹੋਏ, ਉਹ ਐਂ ਰੱਖੇ ਹੋਏ ਆ, ਦੇਖੋ ਸਾਰੇ ਥੱਲੇ ਤੱਕ, ਠੀਕ ਹੈ। ਤੇ ਜਿਹੜੀ ਤੁਸੀਂ ਸ਼ਰਟ ਹੈ, ਹੁਣ ਮੈਂ ਕੱਢ ਹੀ ਲੈਂਦੀ ਹਾਂ ਬਾਹਰ ਇੱਕ ਸ਼ਰਟ। ਜਿਹੜੀ ਤੁਹਾਡੀਆਂ ਜੈਂਟਸ ਦੀਆਂ ਸ਼ਰਟ ਹੈ ਜਾਂ ਤੁਹਾਡੇ ਵੀ ਕਾਲਰ ਵਾਲੇ ਕੱਪੜੇ ਹੈ, ਉਹਨਾਂ ਨੂੰ ਨਾ ਉੱਪਰ ਵਾਲਾ ਬਟਨ ਮੈਂ ਲਾਇਆ ਨਹੀਂ ਸੀ ਕਿਉਂਕਿ ਹਾਫ ਹਾਫ ਸਲੀਵਸ ਦਾ ਹੀ ਸੀਗਾ। ਤੁਸੀਂ ਉੱਪਰ ਵਾਲਾ ਬਟਨ ਤੁਸੀਂ ਬੇਸ਼ੱਕ ਲਗਾ ਦਿਓ ਇਹਦਾ ਟੌਪ ਬਟਨ, ਤੇ ਕਾਲਰ ਪੁੱਠੇ ਕਰ ਦਿਓ, ਠੀਕ ਹੈ। ਨਹੀਂ ਤਾਂ ਕਾਲਰ ਤੁਹਾਡੇ ਨਿਖਰਨਗੇ ਨਹੀਂ ਜੇ ਤੁਸੀਂ ਸਿੱਧੇ ਪਾਓਗੇ। ਇਹ ਟ੍ਰਿਕ ਤੁਸੀਂ ਕਰਕੇ ਵੇਖਿਓ, ਤੁਹਾਨੂੰ ਬਿਲਕੁਲ ਵੀ ਕਾਲਰ ਮਲਣੇ ਨਹੀਂ ਪੈਣਗੇ। ਆਹ ਦੇਖੋ, ਇਹਦੇ ਵਿੱਚ ਹੀ ਧੋਤੀਆਂ ਹੋਈਆਂ ਮੇਰੀਆਂ, ਤੇ ਹਾਲਾਂਕਿ ਮੈਂ ਦੁਬਾਰਾ ਧੋਣ ਨੂੰ ਰੱਖੀ ਹੋਈ, ਫਿਰ ਵੀ ਬਿਲਕੁਲ ਸਾਫ਼ ਪਈ ਹੈ, ਠੀਕ ਹੈ। ਤੇ ਇਹਨੂੰ ਤੁਸੀਂ ਜੇ ਤੁਹਾਡੇ ਕਫ ਵੀ ਨੇ, ਚਲੋ ਇਹ ਤਾਂ ਹਾਫ ਹੈ, ਜੇ ਤੁਹਾਡੇ ਕਫ ਵੀ ਨੇ ਨਾ ਤੇ ਉਹਨਾਂ ਨੂੰ ਵੀ ਤੁਸੀਂ ਉਲਟਾ ਕਰ ਦੇਣਾ ਹੈ ਕਫਾਂ ਨੂੰ, ਠੀਕ ਹੈ, ਮਤਲਬ ਪੁੱਠਾ ਪਾਸਾ ਕਰ ਦੇਣਾ ਤੇ ਇਦਾਂ ਹਾਫ ਕਰਕੇ ਤੇ ਇਹਨਾਂ ਨੂੰ ਐ ਸਿੱਧੇ ਰੱਖਣਾ ਕਲਰਾਂ ਨੂੰ, ਤੇ ਇਦਾਂ ਪਾ ਦਿਓ। ਇਦਾਂ ਵਿਛਾਉਂਦੇ ਜਾਣਾ ਇੱਕ ਦੂਜੇ ਦੇ ਉੱਤੇ, ਜਿਵੇਂ ਮੈਂ ਵਿਛਾਏ ਇਦਾਂ, ਠੀਕ ਹੈ। ਸਾਰੇ ਕੱਪੜਿਆਂ ਨੂੰ ਠੂਸਾ ਠੂਸੀ ਨਹੀਂ ਕਰਨੀ ਗੀ, ਤੇ ਫਿਰ ਤੁਸੀਂ ਦੇਖਿਓ ਬਿਲਕੁਲ ਸਾਫ਼ ਹੋ ਜਾਣਗੇ ਤੁਹਾਡੇ ਕੱਪੜੇ, ਕੋਈ ਕਾਲਰ ਨਹੀਂ ਗੰਦੇ ਰਹਿਣਗੇ, ਕੁਝ ਨਹੀਂ ਹੋਊਗਾ। ਦੂਸਰਾ ਇੱਕ ਕੰਮ ਤੁਸੀਂ ਹਮੇਸ਼ਾ ਕਰਿਆ ਕਰੋ ਵੀ ਜਦੋਂ ਵੀ ਤੁਸੀਂ ਕੱਪੜੇ ਇਹਦੇ 'ਚ ਪਾਉਣੇ ਆ ਨਾ, ਜਿਹੜਾ ਸਰਫ ਪਾਉਣਾ ਹੈ ਉਹਦੇ ਤੇ ਕੰਜੂਸੀ ਨਹੀਂ ਕਰਨੀ, ਕਿਉਂਕਿ ਬਿਜਲੀ ਦਾ ਖਰਚਾ ਵੀ ਓਨਾ ਹੀ ਹੋਣਾ ਹੈ, ਤੇ ਤੁਹਾਡੀ ਮਿਹਨਤ ਵੀ ਓਨੀ ਲੱਗਣੀ ਹੈ, ਸੁੱਕਣੇ ਪਾਉਣੇ ਆ, ਕਰਨੇ ਆ, ਹੋਰ ਸਾਰਾ ਕੰਮ। ਸਿਰਫ ਤੁਸੀਂ ਇਹਨੂੰ ਬਚਾਉਣ ਖਾਤਰ ਕਿ ਸਰਫ ਥੋੜ੍ਹੀ ਜਿਹੀ ਘੱਟ ਪਾ ਲਾਂ ਮੈਂ, ਸਾਡਾ ਜੇ ਪ੍ਰੋਪਰ ਕੱਪੜੇ ਸਾਫ਼ ਨਾ ਹੋਏ ਤਾਂ ਕੋਈ ਫਾਇਦਾ ਨਹੀਂ। ਤੇ ਮੈਂ ਜਿਹੜੀ ਇਹਦੇ 'ਚ ਮੇਜਰਮੈਂਟ ਰੱਖੀ ਵੀ ਹੈ, ਉਹ 100 ml ਦੀ ਇੱਕ ਲੋਟ ਦੇ ਵਿੱਚ ਰੱਖੀ ਵੀ ਹੈ। ਲਿਕੁਇਡ ਸੋਪ ਯੂਜ਼ ਕਰਦੀ ਹਾਂ ਮੈਂ ਇਹਦੇ 'ਚ, ਤੁਸੀਂ ਜਿਹੜਾ ਵੀ ਕਰਦੇ ਹੋ ਤਾਂ ਮੋਸਟਲੀ ਤਾਂ ਨਾਲ ਆਉਂਦੀ ਹੁੰਦੀ ਹੈ ਮੇਜਰਮੈਂਟ ਕੱਪ, ਪਰ ਇਹਦੇ 'ਚ ਨਹੀਂ ਆਇਆ ਸੀਗਾ ਮੇਰੇ ਕੋਲ, ਤਾਂ ਮੈਂ ਇੱਕ ਕੱਪ ਬਾਈ weight ਤੇ ਬਾਈ ਵੋਲੀਅਮ ਦੋਨੋਂ ਤਰੀਕੇ ਨਾਲ ਚੈੱਕ ਕਰਕੇ 100 ml ਇਹਦੇ 'ਚ ਮੈਂ ਪਾਉਂਦੀ ਹੁੰਦੀ ਹਾਂ, ਜਿਹਦੇ 'ਚੋਂ ਥੋੜ੍ਹਾ ਜਿਹਾ ਮੈਂ ਇਧਰਲੇ 'ਚ ਪਾ ਦਿੰਦੀ ਹਾਂ ਰਿੰਸਿੰਗ ਵਾਸਤੇ, ਠੀਕ ਹੈ, ਤੇ ਬਾਕੀ ਦਾ ਇਹ 'ਚ ਪਾ ਦਿੰਦੀ ਹਾਂ, ਮਤਲਬ 20-25 ml ਇਹ 'ਚ ਪਾ ਦਿੰਦੀ ਹਾਂ ਤੇ ਬਾਕੀ ਦਾ ਇਹ 'ਚ ਪਾ ਦਿੰਦੀ ਹਾਂ ਤੇ ਫਿਰ ਇਹਨੂੰ ਚਲਾਉਂਦੀ ਹਾਂ। ਇਹ ਹੈਗਾ ਜੇ ਤੁਸੀਂ ਨੀਲ ਲਾਉਣਾ ਕੱਪੜਿਆਂ ਨੂੰ, ਜੇ ਤੁਸੀਂ ਇਕੱਲੇ ਚਿੱਟੇ ਕੱਪੜਿਆਂ ਦਾ ਲੋਟ ਪਾਇਆ ਤੇ ਨੀਲ ਦੇਣਾ ਹੈ ਤੇ ਫਿਰ ਤੁਸੀਂ ਇਹਦੇ 'ਚ ਨੀਲ ਵੀ ਪਾ ਦਿਓ, ਨੀਲ ਵੀ ਦੇ ਦਿੰਦੀ, ਈਵਨ ਦਿੰਦੀ ਹੈ, ਮਤਲਬ ਐ ਨਹੀਂ ਹੈਗਾ ਕਿ ਦਾਗ ਧੱਬੇ ਪੈ ਜਾਂਦੇ ਆ, ਐ ਨਹੀਂ ਹੁੰਦਾ, ਠੀਕ ਹੈ। ਸੋ ਇਹ ਤਾਂ ਸੀਗੀ ਇਹਦੇ ਬਾਰੇ ਜਾਣਕਾਰੀ ਬਸ। ਇਹਦਾ ਜਿਹੜਾ ਡਰਾਬੈਕ ਹੈਗਾ ਉਹ ਇਹ ਹੈ, ਇੱਕ ਤਾਂ ਇਹਦੀ ਕੋਸਟ ਜ਼ਿਆਦਾ ਹੈ, ਠੀਕ ਹੈ, ਤੇ ਇੱਕ ਇਹਦਾ ਇੱਕ ਡਰਾਬੈਕ ਇਹ ਹੈ ਕਿ ਤੁਸੀਂ ਕੋਈ ਵੀ ਕੱਪੜਾ ਅਗਰ ਤੁਹਾਨੂੰ ਡਾਊਟ ਹੈ ਕਿ ਰੰਗ ਨਿਕਲ ਸਕਦਾ ਹੈ, ਉਹ ਤੁਸੀਂ ਇਹ 'ਚ ਨਹੀਂ ਪਾ ਸਕਦੇ, ਉਹ ਫਿਰ ਤੁਹਾਨੂੰ ਅਲੱਗ ਹੀ ਕਰਨਾ ਪਊਗਾ। ਜਾਂ ਕਈ ਵਾਰੀ ਰਫ ਜਿਹੇ ਕੱਪੜੇ ਹੁੰਦੇ ਆ ਆਪਣੇ, ਹੈ ਨਾ, ਕੋਈ ਉਹਦੇ ਲਈ ਵੀ, ਕਿਉਂਕਿ ਸਰਕਲ ਕਾਫੀ ਚੱਲੂਗਾ ਤੇ ਤਾਂ ਹੀ ਉਹ ਸਾਫ਼ ਹੋਊਗਾ। ਜਿਵੇਂ ਡਸਟਰ ਵਗੈਰਾ ਵੀ ਆਪਾਂ ਧੋਣੇ ਹੁੰਦੇ, ਉਹ ਇਹਦੇ 'ਚ ਨਹੀਂ ਚੱਲਦੀ, ਠੀਕ। ਤੇ ਪੌਣੇ ਨਹੀਂ ਧੋਂਦੇ ਆਪਾਂ ਇਹ 'ਚ, ਕਿਉਂਕਿ ਬਾਕੀ ਕੱਪੜਿਆਂ ਦੇ ਨਾਲ ਪੌਣੇ ਨਹੀਂ ਧੋ ਸਕਦੇ ਤੁਸੀਂ। ਤੇ ਇਸ ਕਰਕੇ ਮੈਂ ਨਾਲ ਦੂਜੀ ਮਸ਼ੀਨ ਵੀ ਰੱਖੀ ਹੋਈ ਹੈ ਤੇ ਉਹਦੇ ਬਾਰੇ ਵੀ ਅੱਜ ਅਸੀਂ ਗੱਲ ਕਰਾਂਗੇ। ਲਓ ਜੀ, ਦੂਜੀ ਮਸ਼ੀਨ ਆਪਣੇ ਕੋਲ ਸੈਮੀ ਆਟੋਮੈਟਿਕ ਹੈ। ਸੈਮੀ ਆਟੋਮੈਟਿਕ ਮਸ਼ੀਨ ਵੇਲੇ ਜਿਵੇਂ ਤੁਸੀਂ ਇਹਦੇ 'ਚ ਇੱਕ ਚੀਜ਼ ਦਾ ਧਿਆਨ ਰੱਖਣਾ, ਇਹਦੇ ਤੇ ਨਾ ਇੱਕ ਆਹ ਚੀਜ਼ ਤੁਹਾਨੂੰ ਦੱਸਦੀ ਮੈਂ, ਇਹਦੇ ਉੱਤੇ weight ਲਿਖਿਆ ਹੁੰਦਾ, ਜਿਵੇਂ ਇਹਦੇ ਤੇ ਲਿਖਿਆ ਹੋਇਆ 9.5 ਕਿਲੋ, ਠੀਕ ਹੈ। ਹੁਣ ਇਹਦਾ ਕੀ ਮਤਲਬ ਹੈ? ਜਿਵੇਂ 7 ਕਿਲੋ, 6 ਕਿਲੋ, 8 ਕਿਲੋ ਲਿਖਿਆ ਹੁੰਦਾ ਉੱਤੇ, ਤੇ ਇਹਦੇ ਉੱਤੇ ਮੇਰੇ ਵਾਲੀ ਤੇ ਲਿਖਿਆ ਹੋਇਆ 9.5 ਕਿਲੋ, ਠੀਕ ਹੈ। ਜਿਹੜਾ ਇਹ 9.5 ਕਿਲੋ ਲਿਖਿਆ ਹੋਇਆ, ਇਹਦਾ ਇਹ ਮਤਲਬ ਹੁੰਦਾ ਹੈ ਵੀ 9.5 ਕਿਲੋ weight ਦੇ ਸੁੱਕੇ ਕੱਪੜੇ, ਮਤਲਬ ਸੁੱਕੇ ਕੱਪੜਿਆਂ ਦਾ weight 9.5 kilo ਤੱਕ ਹੋਵੇ, ਇੰਨੇ ਇਹ ਧੋਊਗੀ, ਇੰਨਾ weight ਧੋ ਸਕਦੀ ਹੈ ਇਹ ਇੱਕ ਟਾਈਮ ਤੇ, ਠੀਕ ਹੈ। ਚਲੋ ਇੰਨੇ ਤਾਂ ਆਪਾਂ 9.5 ਕਿਲੋ ਤਾਂ ਕਾਫੀ ਹੋ ਜਾਂਦੇ ਕੱਪੜੇ। ਤਾਂ ਇੱਕ ਤਾਂ ਇਹ weight ਤੁਸੀਂ ਆਪਣੀ ਫੈਮਿਲੀ ਦੇ ਹਿਸਾਬ ਨਾਲ, ਤੇ ਇਹ ਕੋਸ਼ਿਸ਼ ਕਰਿਆ ਕਰੋ ਕਿ ਜੇ ਤੁਸੀਂ ਲੈਣੀ ਹੈ ਨਵੀਂ ਮਸ਼ੀਨ ਹਲੇ, ਤਾਂ ਵੱਡੇ ਟੱਬ ਵਾਲੀ ਹੀ ਲਓ, ਕਿਉਂਕਿ ਰੇਟ ਦਾ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ ਹੁੰਦਾ ਵੀ ਇਹ 8 ਕਿਲੋ ਵਾਲੀ ਹੈ, 9 ਕਿਲੋ ਵਾਲੀ। ਉਹਦਾ ਇਹ ਫਾਇਦਾ ਹੁੰਦਾ ਕਿਉਂਕਿ ਆਪਾਂ ਇਹਨਾਂ ਚੀਜ਼ਾਂ ਤੇ ਰੋਜ਼ ਤਾਂ ਪੈਸੇ ਲਾਉਣੇ ਨਹੀਂ, ਤੇ ਬਾਅਦ 'ਚ ਫਿਰ ਕੰਬਲ ਵੀ ਧੋਣੇ ਆ, ਹੋਰ ਕਰਨਾ ਤਾਂ ਆਪਾਂ ਨੂੰ ਬਹੁਤ ਸੁੱਖ ਹੁੰਦਾ। ਛੋਟਾ ਆਪਾਂ ਜੇ ਲੈ ਲਾਂਗੇ ਇਹ ਸੋਚ ਕੇ ਕਿ ਟੱਬਰ ਛੋਟਾ ਹੀ ਹੈ, ਤਾਂ ਫਿਰ ਉਹਦੇ ਵਿੱਚ ਸਾਨੂੰ ਬਾਅਦ 'ਚ ਜਦੋਂ ਕੋਈ ਵੱਡਾ ਕੱਪੜਾ ਧੋਣਾ ਹੁੰਦਾ ਉਦੋਂ ਦਿੱਕਤ ਆਉਂਦੀ ਹੈ। ਤੇ ਲਓ ਜੀ, ਇੱਕ ਨਾ ਇਹਦੇ 'ਚ ਇਹ ਵਾਲਾ ਮਾਡਲ ਹੈ, ਰੋਲਰ ਜੈਟ ਲਿਖਿਆ ਹੋਇਆ ਇਹਦੇ 'ਚ, ਇਸ ਤਰ੍ਹਾਂ ਦਾ ਮਾਡਲ ਹੈ ਇਹ, ਜਿਵੇਂ ਇਹਦੇ 'ਚ ਆਹ ਅੱਡ ਘੁੰਮਦੇ ਆ, ਮੈਂ ਚਲਾਵਾਂ ਤੇ ਉਹ ਅੱਡ, ਹੁਣ ਇਹ ਦਿਸਦੇ ਨਹੀਂ ਘੁੰਮਦੇ, ਇਹ ਆਹ ਚੀਜ਼ ਇਹਦੀ ਅੱਡ ਘੁੰਮਦੀ ਹੈ ਤੇ ਆਹ ਅੱਡ ਘੁੰਮਦੀ ਹੈ। ਤੇ ਉਹਦੇ ਨਾਲ ਕੀ ਹੁੰਦਾ ਨਾ, ਜਿਹੜੇ ਕੱਪੜੇ ਆ ਬਹੁਤ ਜ਼ਿਆਦਾ ਸਾਫ਼ ਹੁੰਦੇ ਆ ਇਹ, ਜਿਵੇਂ ਐਂ ਕਹਿ ਲਓ ਕਿ ਜਿਵੇਂ ਆਪਾਂ ਹੱਥਾਂ ਨਾਲ ਧੋ ਦਿੰਦੇ ਹਾਂ ਮਲ ਕੇ, ਉਵੇਂ ਇਹ ਪਾਣੀ ਨੂੰ ਅਲੱਗ-ਅਲੱਗ ਤਰ੍ਹਾਂ ਨਾਲ ਘੁਮਾਉਂਦਾ ਹੀ ਹੈ ਇਹ। ਤੇ ਟੱਬ ਕਾਫੀ ਵੱਡਾ ਇਹਦਾ, ਮਤਲਬ ਕੰਬਲ ਵੀ ਆਰਾਮ ਨਾਲ ਧੋਤਾ ਜਾਂਦਾ ਇਹਦੇ 'ਚ 9.5 ਕਿਲੋ ਵਾਲੀ 'ਚ। ਤੁਸੀਂ ਇਸ ਤੋਂ ਵੱਡੀ ਵੀ ਲੈਣੀ ਚਾਹੋ ਤਾਂ ਲੈ ਸਕਦੇ ਹੋ। ਤੇ ਬਾਕੀ ਜਿਹੜਾ ਇੱਕ ਇਹ ਢੱਕਣ ਹੁੰਦਾ, ਇਹਦੇ ਨਾਲ ਇੱਕ ਆਹ ਲੱਗੇ ਹੁੰਦੇ ਨੇ, ਹਨਾ, ਆਹ ਵਾਲੇ ਪੁਆਇੰਟ, ਤੇ ਇਹਨੂੰ ਥੱਲੇ ਰੱਖਣ ਨਾਲ ਇਹ ਤੇ ਸਕ੍ਰੈਚ ਆ ਜਾਂਦੇ, ਤੇ ਇਹਦਾ ਇਦਾਂ ਇਹਦੇ ਇੱਥੇ ਹੀ ਟੰਗਣਾ ਇਹਨੂੰ ਨਾਲ ਹੀ ਇਹਦੇ, ਠੀਕ ਹੈ। ਇਹ ਟੰਗਣ ਵਾਸਤੇ ਹੀ ਹੈ ਇੱਥੇ ਵੀ ਤੁਸੀਂ ਜਦੋਂ ਇਹਨੂੰ ਲਾਹ ਦੇਣਾ, ਕੱਪੜੇ ਸੁੱਕਣੇ ਪਾਉਣੇ ਆ ਉਦੋਂ, ਠੀਕ ਹੈ ਜੀ। ਤੇ ਇਹ ਹੋ ਗਿਆ। ਤੇ ਇਹਦਾ ਇੱਕ ਇਹਦੇ 'ਚ ਜਾਲੀ ਹੁੰਦੀ ਹੈ ਜਿਹਨੂੰ ਤੁਸੀਂ ਕੱਢ ਕੇ ਇਹਦੇ 'ਚ ਉਹ ਆਪਣੇ ਨਾ ਜਿਹੜੇ ਕੱਪੜਿਆਂ ਦੀ ਲੂਈ ਇਕੱਠੀ ਹੋ ਜਾਂਦੀ ਹੈ ਜਿਵੇਂ, ਨਹੀਂ ਤਾਂ ਉਹ ਕੱਪੜਿਆਂ ਨੂੰ ਲੱਗੀ ਜਾਂਦੀ ਹੈ, ਉਹ ਇਹ 'ਚ ਇਕੱਠੀ ਹੋ ਜਾਂਦੀ ਹੈ। ਇਹਨੂੰ ਤੁਸੀਂ ਟਾਈਮਲੀ ਕੱਢ ਕੇ ਕੁਝ ਟਾਈਮ ਬਾਅਦ ਸਾਫ਼ ਕਰ ਲਓ। ਲਓ ਜੀ, ਇਹ ਈਜ਼ੀਲੀ ਨਿਕਲ ਜਾਂਦੀ ਹੈ। ਇੱਥੋਂ ਇਹਨੂੰ ਦੱਬੋ ਤੇ ਇਹ ਨਿਕਲ ਆਉਂਦੀ ਹੈ, ਦੇਖੋ ਇੱਦਾਂ। ਤੇ ਮੈਂ ਵੈਸੇ ਤਾਂ ਲੂਈ ਤਾਂ ਕੱਢਤੀ ਸੀ, ਪਰ ਡਿਟੇਲ 'ਚ ਸਾਫ਼ ਹੋਣ ਵਾਲੀ ਹੈ ਮੇਰੀ ਵੀ, ਕਿਉਂਕਿ ਉਹਦੇ ਲਈ ਫਿਰ ਅਲੱਗ ਤੋਂ ਟਾਈਮ ਚਾਹੀਦਾ। ਬਸ ਇਹਨੂੰ ਇੱਥੋਂ ਖੋਲ੍ਹੋ ਅਸੀਂ। ਤੇ ਲਓ ਜੀ, ਇਹਦੇ ਵਿੱਚ ਆਪਾਂ ਇਹ ਜਾਲੀ ਜਿਹੜੀ ਹੈ ਉਹ ਕੱਢ ਕੇ ਸਾਫ਼ ਕਰਨੀ ਹੈ ਟਾਈਮਲੀ। ਤੁਸੀਂ ਈਜ਼ੀਲੀ ਨਿਕਲ ਜਾਂਦੀ ਹੈ, ਆਰਾਮ ਨਾਲ ਤੁਸੀਂ ਸਾਫ਼ ਕਰ ਸਕਦੇ ਹੋ, ਠੀਕ ਹੈ। ਤੇ ਦੂਸਰਾ ਮੈਂ ਸਾਈਜ਼ ਤੁਹਾਨੂੰ ਦੱਸ ਹੀ ਦਿੱਤਾ ਵੀ ਹਮੇਸ਼ਾ ਪ੍ਰੈਫਰ ਕਰੋ ਕਿ ਥੋੜ੍ਹਾ ਜਿਹਾ ਵੱਡਾ ਲਓ। ਹਾਂ, ਇੱਕ ਚੀਜ਼ ਜਿਹੜੀ ਇਹਦੇ 'ਚ ਖਿਆਲ ਰੱਖਣ ਵਾਲੀ ਹੁੰਦੀ ਹੈ ਉਹ ਇਹ ਹੈ, ਇਹਦੇ ਵਿੱਚ ਵੀ ਤੁਹਾਨੂੰ ਮਿਲਦੇ ਨੇ ਆਪਸ਼ਨਸ। ਜੈਂਟਲ ਹਲਕੇ ਫੁਲਕੇ ਕੱਪੜੇ ਧੋਣੇ ਆ ਤਾਂ ਇੱਥੇ ਧੋਣੇ ਆ, ਨਾਰਮਲ ਜਿਵੇਂ ਆਪਾਂ ਡੇਲੀ ਵੀਅਰ ਵਾਲੇ ਧੋਣੇ ਆ ਤਾਂ ਇੱਥੇ ਧੋਣੇ ਆ, ਤੇ ਜੇ ਸਟਰੋਂਗ ਹੈ ਤਾਂ ਇਹਨੂੰ ਇੱਧਰ ਨੂੰ ਲਾ ਦਿਓ, ਠੀਕ ਹੈ। ਤੇ ਲਓ ਜੀ, ਫਿਰ ਇਹਦੇ 'ਚ ਸੋਕਿੰਗ ਹੈ, ਤੁਸੀਂ ਇਹਨੂੰ ਪੂਰਾ ਘੁਮਾ ਦੋਗੇ ਅੱਗੇ ਤੱਕ, ਤੇ ਜਿਹੜੇ ਕੱਪੜੇ ਤੁਸੀਂ ਇਹਦੇ 'ਚ ਰੱਖੋਗੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹ ਘੁਮਾ ਕੇ ਤੇ ਉਹਨੂੰ ਹਿਲਾ ਦੂਗੀ, ਪਰ ਆਹ ਦੇਖੋ ਵਿੱਚ ਦੀ ਬੰਦ ਹੋ ਜੂ, ਫਿਰ ਆਪਣੇ ਆਪ ਹੀ ਫੇਰ ਚੱਲ ਪਊਗੀ, ਫਿਰ ਬੰਦ ਹੋ ਜੂਗੀ। ਉਹਦੇ ਨਾਲ ਕੀ ਹੋ ਗਿਆ, ਤੁਹਾਡੇ ਕੱਪੜੇ ਭਿੱਜੇ ਰਹਿਣਗੇ, ਠੀਕ ਹੈ, ਤੇ ਫਿਰ ਆਪਣੇ ਆਪ ਹੀ ਵਾਸ਼ ਹੋ ਜਾਣਗੇ ਪੂਰਾ ਸਰਕਲ। ਪਰ ਇਹਦੇ 'ਚ ਇਹ ਹੈ ਵੀ ਤੁਹਾਨੂੰ ਆ ਕੇ ਕੱਢ ਕੇ ਇੱਧਰ ਪਾ ਕੇ ਸੁਕਾਉਣੇ ਪੈਣਗੇ, ਜਿਹੜਾ ਕਿ ਕਾਫੀ, ਕਿਉਂਕਿ ਉਲਝ ਜਿਹੇ ਜਾਂਦੇ ਨੇ ਕੱਪੜੇ ਤੇ ਸਾਰੇ ਇਕੱਠਾ ਹੀ ਗੁੱਛਾ ਆ ਜਾਂਦਾ, ਤੇ ਫਿਰ ਉਹ ਇਕੱਲਾ ਇਕੱਲਾ ਕਰਕੇ ਇੱਧਰ ਪਾਉਣਾ ਪਊਗਾ ਤੁਹਾਨੂੰ, ਠੀਕ ਹੈ। ਰਿੰਸਿੰਗ ਕਰਨ ਵੇਲੇ ਇੱਕ ਚੀਜ਼ ਦਾ ਖਿਆਲ ਰੱਖ ਲਿਆ ਕਰੋ, ਜਦੋਂ ਤੁਸੀਂ ਰਿੰਸ ਕਰਦੇ ਹੋ ਨਾ ਤਾਂ ਉਦੋਂ ਤੁਸੀਂ ਕੀ ਕਰਨਾ ਹੈ, ਇਹਨੂੰ ਇੱਕ ਵਾਰੀ ਪੂਰਾ ਸਰਕਲ ਚਲਾ ਲਿਆ, ਦੂਜੀ ਵਾਰੀ ਇਹਨੂੰ ਨਾ ਇਹ ਇੰਨਾ ਕੁ ਚਲਾਇਆ ਕਰੋ, 1 ਮਿੰਟ ਤੋਂ ਵੱਧ ਨਾ ਚਲਾਇਆ ਕਰੋ। ਉਹਦੇ ਨਾਲ ਕੱਪੜਿਆਂ 'ਚ ਵਲ ਘੱਟ ਪੈਂਦੇ। ਨਹੀਂ ਤਾਂ ਜੇ ਤੁਸੀਂ ਜ਼ਿਆਦਾ ਦੇਰ ਚਲਾਤਾ ਜਾਂ ਇਸ ਤੋਂ ਵੀ ਘੱਟ ਚਲਾਓ ਬੇਸ਼ੱਕ, ਮਤਲਬ ਡਰਾਈ ਹੋ ਜਾਣ, ਨਿਚੋੜੇ ਜਾਣ, ਤੇ ਇਹ 'ਚ ਆਪਾਂ ਪੂਰਾ ਡਰਾਈ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਜਦੋਂ ਤੁਸੀਂ ਜ਼ਿਆਦਾ ਦੇਰ ਚਲਾ ਦੋਗੇ ਨਾ ਤੇ ਇੰਨੇ ਵਲ ਪੈ ਜਾਂਦੇ ਕੱਪੜਿਆਂ 'ਚ ਕਿ ਤੁਸੀਂ ਇਮੈਜਿਨ ਹੀ ਨਹੀਂ ਕਰ ਸਕਦੇ ਕਿ ਇਹਨੂੰ ਕਦੇ ਜੇ ਐਮਰਜੈਂਸੀ 'ਚ ਬਿਨਾਂ ਪ੍ਰੈਸ ਤੋਂ ਪਾਉਣਾ ਪੈ ਗਿਆ ਤਾਂ ਪਾ ਸਕਦੇ ਹਾਂ। ਤਾਂ ਇਹਦਾ ਬਸ ਇਹ ਹੈਗਾ ਵੀ ਇਹਦੇ 'ਚ ਤੁਹਾਨੂੰ ਆਪਣੀ ਮਿਹਨਤ ਨਾਲ ਜ਼ਿਆਦਾ ਕਰਨੀ ਪੈਂਦੀ ਹੈ, ਤੇ ਬਾਕੀ otherwise it is very good. ਤੇ ਮੈਂ ਇਸੇ ਲਈ ਰੱਖੀ ਵੀ ਹੈ ਇਹ, ਕਿਉਂਕਿ ਇਹਦੇ 'ਚ ਪੌਣੇ ਵਗੈਰਾ ਧੋਣੇ ਹੁੰਦੇ ਨੇ, ਨਾਲ ਐਸੇ ਕੋਈ ਕੱਪੜੇ ਜਿਹੜੇ ਰਫ ਐਂਡ ਟਫ ਹੁੰਦੇ ਉਹ ਧੋਣੇ ਹੁੰਦੇ ਆ। ਕਈ ਵਾਰੀ ਲੋਟ ਜ਼ਿਆਦਾ ਹੋ ਜਾਂਦੇ ਨੇ ਤੇ ਫਿਰ ਨਾਲ ਇੱਧਰ ਵੀ ਚਲਾ ਦਿੰਦੀ ਹੈ। ਕੰਬਲ ਕੁੰਬਲ ਖੁੱਲ੍ਹੇ ਇਹ 'ਚ ਧੋਤੇ ਜਾਂਦੇ, ਉਹ 'ਚ ਵੀ ਪੈ ਜਾਂਦਾ, ਛੋਟਾ ਕੰਬਲ ਤਾਂ ਉਹ 'ਚ ਵੀ ਪੈ ਜਾਂਦਾ ਸਿੰਗਲ ਵਾਲਾ, ਪਰ ਇਹ 'ਚ ਵੱਡਾ ਵੀ ਪੈ ਜਾਂਦਾ ਤੇ ਆਰਾਮ ਨਾਲ ਧੋਤੇ ਜਾਂਦੇ ਨੇ ਕੱਪੜੇ। ਸੋ ਮੈਨੂੰ ਲੱਗਦਾ ਹੈ ਕਿ ਤੁਹਾਡੀ ਇਹ ਸਵਾਲ ਦਾ ਜਵਾਬ ਆ ਗਿਆ ਕਿ ਕਿਹੜੀ ਬੈਟਰ ਹੈ। ਬਾਕੀ ਤਾਂ ਤੁਹਾਨੂੰ ਦੱਸਿਆ ਵੀ ਆਪਣੀ ਪਾਕਟ ਦੇ ਹਿਸਾਬ ਨਾਲ ਹੈ ਤੇ ਆਪਣੀ ਰਿਕੁਆਇਰਮੈਂਟ ਹੈ ਤੁਹਾਡੀ। ਤੇ ਇਹਦੇ 'ਚ ਇਹ ਹੈਗਾ ਵੀ ਮੈਨੂੰ ਮੇਰੇ ਮੋਢੇ ਦੁਖਣ ਲੱਗ ਜਾਂਦੇ ਆ <laughs> ਜਿੱਦੇ ਧੋਣੀ ਹੈ, ਕਿ ਖਿੱਚਾ ਧੂਈ ਝੁੱਕ ਕੇ ਕੱਢਣੀ ਹੈ ਤੁਸੀਂ, ਜ਼ੋਰ ਲੱਗਦਾ ਇਹਦੇ 'ਚ। ਤੇ ਬਾਕੀ ਤੁਹਾਡੀ ਆਪਣੀ ਰਿਕੁਆਇਰਮੈਂਟ ਹੈ, ਉਹਦੇ ਹਿਸਾਬ ਨਾਲ ਤੁਸੀਂ ਚੀਜ਼ ਡਿਸਾਈਡ ਕਰਨੀ ਹੈ।
ਮਿਲਾਂਗੇ ਅਗਲੀ ਕਿਸੇ ਵੀਡੀਓ 'ਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਬਹੁਤ ਸਾਰੇ ਬੰਦਿਆਂ ਦੇ ਕੰਮ ਆ ਜੂਗੀ। ਮੈਂ ਤੁਹਾਨੂੰ ਜੈਨੂਅਨਲੀ ਰਾਏ ਦੇਤੀ, ਕੋਈ ਕੰਪਨੀ ਐਡ ਨਹੀਂ ਹੈ, ਕੋਈ ਇਹ ਨਹੀਂ ਕਿ ਇਹੀ ਲੈਣੀ ਹੈ ਜਾਂ ਉਹੀ ਲੈਣੀ ਹੈ। ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਕੰਪਨੀ ਚੂਜ਼ ਕਰ ਸਕਦੇ ਹੋ।